ਵੀਰ ਜੀ ਦੇ ਨਾਲ ਹਰੇਕ ਗੁਰਦੁਆਰੇ ਜਾ ਕੇ ਜਦੋਂ ਨਾਮ ਸਿਮਰਨ ਦਾ ਸਮਝ ਆਂਦੀ ਹੈ ਤੇ ਇਹ ਸਮਝ ਆਂਦਾ ਹੈ ਕਿ ਅਸੀਂ ਉਸ ਨਾਮ ਨੂੰ ਧਿਆਈਏ ਜਿਹੜਾ ਸਾਰਿਆਂ ਤੇ ਹੁਕਮ ਚਲਾ ਰਿਹਾ ਹੈ। ਅਸੀਂ ਉਹ ਨਾਮ ਨੂੰ ਧਿਆਈਏ ਜਿਹੜਾ ਅੰਤ ਅਵਸਰ ਤੇ ਸਾਨੂੰ ਜਨਮ ਮਰਨ ਦੇ ਗੇੜ ਤੋਂ ਛੱਡ ਛਡਵਾਉਂਦਾ ਹੈ। ਅਸੀਂ ਨਾਮ ਧਿਆਈਏ ਉਸ ਦਾ ਜਿਸ ਕਾਰਨ ਮਨ ਦੀ ਤ੍ਰਿਸ਼ਨਾ ਦੂਰ ਹੁੰਦੀ ਹੈ ਤੇ ਸਾਰੇ ਦੋ ਵਡਭਾਗੀਆਂ ਨਾਲ ਜਪੀਏ ਜਿਨ੍ਹਾਂ ਨਾਲ ਨਿੰਦਕ ਦੂਰ ਹੋ ਜਾਂਦੇ ਨੇ। ਨਾਨਕ ਪੰਜਵੇਂ ਕਹਿੰਦੇ ਨੇ ਕਿ ਸਾਰੇ ਔਗਣ ਦੂਰ ਹੋ ਜਾ। ਸਾਧ ਸੰਗਤ ਜੀ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਉਨਾਸੀ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਛੋਟਾ ਜਿਹਾ ਸ਼ਬਦ ਹੈ, ਪ੍ਰਵਾਨ ਕਰੋ। ਉਸ ਤੋਂ ਬਾਅਦ ਇਸ ਗੁਰਦੁਆਰੇ ਦਾ ਇਤਿਹਾਸ ਸੁਣਾਇਆ ਜਾਏਗਾ। ਧਿਆਏ ਮਨ ਮੇਰੇ ਸੋ ਐਸਾ ਹਰ ਨਾਮ, ਧਿਆਏ ਮਨ ਮੇਰੇ ਜੋ ਸਭਨਾ ਉਪਰ ਹੁਕਮ ਚਲਾਏ, ਜੋ ਸਭਨਾ ਉਪਰ ਹੁਕਮ ਚਲਾਏ, ਸੋ ਐਸਾ ਹਰ ਨਾਮ ਜਪੀਏ ਮਨ ਮੇਰੇ, ਸੋ ਐਸਾ ਹਰ ਨਾਮ ਜਪੀਏ ਮਨ ਮੇਰੇ, ਜੋ ਅੰਤੀ ਅਵਸਰ ਲਏ ਛਡਾਏ, ਜੋ ਅੰਤੀ ਅਵਸਰ ਲਏ ਛਡਾਏ, ਸੋ ਐਸਾ ਹਰ ਨਾਮ ਪਰ ਹੁਕਮ ਚਲਾਏ, ਸੋ ਐਸਾ ਹਰ ਨਾਮ ਜਪੀਏ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁਖ ਗਵਾਏ, ਜੋ ਮਨ ਕੀ ਤ੍ਰਿਸ਼ਨਾ ਜਪਿਆ ਵਡ ਭਾਗੀ, ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ, ਤਿਨ ਨਿੰਦਕ ਦੋਏ। ਨਾਨਕ ਨਾਮ ਅਰਾਧ ਨਾਨਕ ਨਾਮ ਅਰਾਧ ਸਭਨਾ ਤੇ ਧਿਆਏ ਮਨ ਮੇਰੇ, ਸੋ ਐਸਾ ਹਰ ਨਾਮ ਧਿਆਏ ਮਨ ਮੇਰੇ, ਜੋ ਸਭਨਾ ਊਪਰ ਹੁਕਮ ਚਲਾਏ, ਜੋ ਸਭਨਾ ਊਪਰ ਹੁਕਮ ਚਲਾਏ, ਹੁਕਮ ਚਲਾਏ।
ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਅਸਥਾਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇੱਥੇ ਮੂਲੇ ਖੱਤਰੀ ਦਾ ਉਧਾਰ ਕੀਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ। ਸਿਆਲਕੋਟ ਦਾ ਵਸਨੀਕ ਭਾਈ ਮੂਲਾ ਖੱਤਰੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੇਵਾਦਾਰ ਸੀ। ਮਹਾਰਾਜ ਜੀ ਦੇ ਨਾਲ ਸੇਵਾ ਸਿਮਰਨ ਭਜਨ ਬੰਦਗੀ ਕਰਦਾ ਰਹਿੰਦਾ ਸੀ। ਇੱਕ ਦਿਨ ਮਹਾਰਾਜ ਜੀ ਤੋਂ ਆਗਿਆ ਲੈ ਕਰਕੇ ਆਪਣੇ ਪਿੰਡ ਸਿਆਲਕੋਟ ਚਲਾ ਗਿਆ। ਪਿੰਡ ਜਾਣ ਤੋਂ ਬਾਅਦ ਕੁਛ ਦਿਨ ਭਜਨ ਬੰਦਗੀ ਕਰਦਾ ਰਿਹਾ। ਬਾਅਦ ਵਿੱਚ ਮੋਹ ਮਾਇਆ ਦੇ ਵਿੱਚ ਪੈ ਗਿਆ। ਮੋਹ ਮਾਇਆ ਵਿੱਚ ਪੈਣ ਕਾਰਨ ਗੁਰੂ ਸਾਹਿਬ ਜੀ ਤੋਂ ਬੇਮੁਖ ਹੋ ਗਿਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਦਿਨ ਕਹਿਣ ਲੱਗੇ, ਆਪਣਾ ਜਿਹੜਾ ਸੇਵਾਦਾਰ ਸੀ ਅਜੇ ਤੱਕ ਵਾਪਸ ਨਹੀਂ ਆਇਆ, ਅਸਾਂ ਉਹਨੂੰ ਜਾ ਕਰਕੇ ਲੈ ਆਉਣਾ ਹੈ। ਮਹਾਰਾਜ ਜੀ ਦੇ ਨਾਲ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਮੂਲੇ ਖੱਤਰੀ ਦੇ ਪਿੰਡ ਸਿਆਲਕੋਟ ਉਸ ਦੇ ਘਰ ਚਲੇ ਗਏ। ਬਾਹਰ ਜਾ ਕੇ ਆਵਾਜ਼ ਮਾਰੀ, ਮਾਈ ਮੂਲਾ ਖੱਤਰੀ ਘਰ ਵਿੱਚ ਹੈ? ਮਾਈ ਨੇ ਅੰਦਰੋਂ ਜਵਾਬ ਦਿੱਤਾ, ਉਹ ਨਹੀਂ ਹੈ। ਫਿਰ ਦੂਜੀ ਵਾਰੀ ਮੁੜ ਕੇ ਆਵਾਜ਼ ਮਾਰੀ, ਮਾਈ ਮੂਲਾ ਖੱਤਰੀ ਘਰ ਵਿੱਚ ਹੈ? ਮਾਈ ਨੇ ਦੁਬਾਰਾ ਜਵਾਬ ਦਿੱਤਾ, ਉਹ ਨਹੀਂ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਨ ਲੱਗੇ ਕਿ ਹੈ ਨਹੀਂ ਤਾਂ ਹੈ ਹੀ ਨਹੀਂ। ਇਹੋ ਜਿਹਾ ਭਾਣਾ ਵਰਤ ਗਿਆ। ਜਿੱਥੇ ਮੂਲੇ ਖੱਤਰੀ ਨੂੰ ਲੁਕੋ ਕੇ ਰੱਖਿਆ ਸੀ, ਉੱਥੇ ਹੀ ਉਹਨੂੰ ਸੱਪ ਡੰਗ ਗਿਆ ਤੇ ਮੂਲਾ ਖੱਤਰੀ ਪੂਰਾ ਹੋ ਗਿਆ ਤੇ ਚੁਰਾਸੀ ਦੇ ਗੇੜੇ ਵਿੱਚ ਬਹਿ ਗਿਆ। ਚੁਰਾਸੀ ਕੱਟਦਾ ਕੱਟਦਾ ਸਹੇ ਖਰਗੋਸ਼ ਦੀ ਜੂਨੀ ਵਿੱਚ ਇਸ ਸਥਾਨ ਤੇ ਆਇਆ। ਜਦ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੱਖਣ ਦੇਸ਼ ਵਿੱਚ ਆਏ, ਨਾਲ ਆਪਣੇ ਫੌਜ ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਇਸ ਅਸਥਾਨ ਤੇ ਆਏ। ਮਹਾਰਾਜ ਜੀ ਨੂੰ ਸਿਆ ਖਰਗੋਸ਼ ਨਜ਼ਰ ਆਇਆ। ਮਹਾਰਾਜ ਜੀ ਨੇ ਸਹੇ ਤੇ ਤੀਰ ਚਲਾਈ ਤਾਂ ਸਿਆ ਪੂਰਾ ਹੋ ਗਿਆ।
ਨਾਲ ਦੇ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰਨ ਲੱਗੇ, ਮਹਾਰਾਜ ਜੇ ਸ਼ਿਕਾਰ ਕਰਨਾ ਤਾਂ ਵੱਡੇ ਸ਼ੇਰਾਂ ਦਾ ਕਰਦੇ, ਇਹੋ ਜਿਹਾ ਛੋਟਾ ਦਾ ਜੀ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਫਰਮਾਉਣ ਲੱਗੇ, ਆਪਾਂ ਨੂੰ ਸ਼ਿਕਾਰਾਂ ਦੀ ਤਾਂ ਕੋਈ ਲੋੜ ਨਹੀਂ, ਆਪਾਂ ਇਹਦਾ ਉਧਾਰ ਕਰਨ ਵਾਸਤੇ ਆਏ ਹਾਂ। ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਮੇਂ ਮਹਾਰਾਜ ਜੀ ਤੋਂ ਬੇਮੁਖ ਹੋ ਗਿਆ ਸੀ ਤੇ ਚੁਰਾਸੀ ਲੱਖ ਜੂਨ ਭੋਗ ਰਿਹਾ ਸੀ ਉਹ ਮੂਲਾ ਖੱਤਰੀ। ਹਾਂ, ਮਹਾਰਾਜ ਜੀ ਨੇ ਆਪਣੇ ਅੰਦਰ ਦੀ ਸ਼ਕਤੀ ਮਾਰ ਕੇ ਸਹੇ ਵਿੱਚੋਂ ਉਹੀ ਮੂਲੇ ਖੱਤਰੀ ਦੀ ਰੂਹ ਨੂੰ ਪ੍ਰਗਟ ਕਰਕੇ ਵਿਖਾਤਾ ਤੇ ਉਹਦਾ ਉਧਾਰ ਕੀਤਾ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਕਰਕੇ ਪ੍ਰਚਲਿਤ ਹੋਇਆ। ਜਿਨ੍ਹਾਂ ਸੰਗਤਾਂ ਨੇ ਗੁਰੂ ਘਰ ਲਈ ਸੇਵਾ ਕਰਨੀ ਹੋਏ ਤਾਂ ਸਾਹਮਣੇ ਲਿਖਾਰੀ ਕਾਊਂਟਰ ਤੇ ਸੇਵਾ ਜਮ੍ਹਾਂ ਕਰਾ ਕੇ ਰਸੀਦ ਲੈ ਕੇ ਗੁਰੂ ਘਰ ਦੀਆਂ ਬੇਅੰਤ ਪਾਰ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।